ਯਾਰ
ਬਾਬਾ ਉੱਠ ਯਾਰ
ਸਾਬੀ ਹੁਣੀ ਕੰਮ ਲੱਗੇ ਅੱਜ ਹੈ ਸਾਬੀ ਜੀ
ਹੋਰ ਉਹ ਕੋਬਰਾ ਸਿੰਘ ਵੀ ਹੈਗਾ ਨਾ ਆਪਣਾ ਲਾਗੇ
ਕੋ- ਕੋਬਰਾ ਸਿੰਘ
ਇਹ ਟੀਕਾ ਨਹੀਂ ਦਿੰਦਾ ਤੇ ਦੇਖਦਾ ਵੇ ਕਿੱਦਾਂ ਜਿਹਦਾ ਖੜੱਪਾ ਦੇਖਦਾ।
ਬਾਬਾ ਯਾਰ ਨਾ ਤਾਂ ਯਾਰ ਕਰਦਾ ਉਹ
ਮੈਂ ਦੇ ਘਾਹ ਕੰਮ ਕਰੀ
ਵਾਹ ਉਹ ਗੱਲਾਂ ਕਰਦਾ ਵੇਖ ਲੈ ਬਾਬਾ
ਦੇਖ ਲੈ ਤਾਇਆ ਆਹ ਕਦਰ ਆ
ਹੱਦ ਹੋਈ ਯਾਰ ਮੁੱਲ ਨਹੀਂ ਕਿਤੇ
ਐਂਦੀ ਯਾਰ ਇਹਨੂੰ ਅਕਲ ਭਰਾਵਾ
ਖੜੱਪਾ ਯਾਰ ਖੜੱਪਾ ਕਹਿਣ ਵਾਲੀ ਗੱਲ ਹੈ ਕੋਈ ਤਾਇਆ
ਉਹ ਬਾਪੂ ਯਾਰ ਹੁਣ ਤੇਰਾ ਮਖੌਲ ਤੇ ਕਰ ਹੀ ਸਕਦੇ ਅਸੀਂ।
ਮੁੱਲ ਨਹੀਂ ਕਿਤੇ ਵੀ ਪੈਂਦਾ।
ਮੁ- ਤੂੰ ਰ-
ਹਾਂ ਸਹੀ ਗੱਲ ਆ
ਜਿੰਨਾ ਮੁੱਲ ਤੇਰਾ ਮੈਂ ਪਾਉਣਾ ਨਾ ਉਹਨਾਂ ਕਿਸੇ ਨੇ ਪਾਉਣਾ ਵੀ ਨਹੀਂ ਆ
ਆ ਦੇਖ ਲੈ ਸੁਣਾਉਣ ਲੱਗ ਪਿਆ ਤਾਇਆ ਹੁਣੇ ਹੀ ਸੁਣਾਉਣ ਲੱਗ ਪਿਆ।
ਹਾਂ ਅਜੇ ਹੁਣੇ ਹੀ ਬਾਬਾ ਅਜੇ ਹੁਣੇ ਹੀ ਹਾਂ
ਆ ਹੁਣੇ ਹੀ ਸੁਣਾਉਣ ਲੱਗ ਪਿਆ ਮੁੱਲ ਹੈ।
ਉਹ ਹੁਣ
ਇਹ ਕੋਈ ਗੱਲ ਸੁਣਾਉਣ ਵਾਲੀ ਆ? ਕਾਹਦਾ ਮੁੱਲ ਪਾਇਆ? ਤਾਏ ਨੇ ਤੇਰਾ ਮੁੱਲ ਪਾਇਆ ਆ।
ਹਾਂ
ਤੂੰ ਕਾਹਦਾ ਮੁੱਲ
ਆ ਲੈ ਲੈ
ਤੇਰਾ ਮੁੱਲ ਹੀ ਬਾਪੂ ਕਰ ਗਏ ਆ ਹਾਂ।
ਪਾਇਆ? ਮਾਮਾ ਮੁੱਲ ਤੇਰਾ ਤਾਏ ਕਰਕੇ ਆ। ਉਹਦਾ ਤੂੰ ਮਿੱਤਰੋ ਕਿਆ ਹੀ ਆਨੰਦ ਆ ਤੇ ਕਿਆ ਹੀ ਦਿਨ ਆ। ਯਾਰ ਆਇਆ ਮੋਟਰ ਤੇ ਸਾਬੀ ਦੀ ਤੇ ਕਣਕ ਵੇਖਣ ਤੇ ਕਣਕ ਵੇਖ ਕੇ ਤੇ ਫੇਰ ਆਪਾਂ ਚੱਲੇ ਆ ਘਰ ਨੂੰ ਤੇ ਤੁਹਾਨੂੰ ਖੇਤਾਂ ਦਾ ਔਰਾ ਜਿਹਾ ਦਿਖਾਉਣਾ ਆ। ਸਿਆਲਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਕਣਕਾਂ ਉਗੀਆਂ ਆ। ਕਿਆ ਹੀ ਬਾਤਾਂ ਯਾਰ, ਕਿਆ ਹੀ ਬਾਤਾਂ। ਵੀ ਜੋ ਸਕੂਨ ਸਾਲਾ ਇੱਥੇ ਆ ਨਾ ਕੱਲ ਅਸੀਂ ਨਾ ਸ਼ਹਿਰ ਗੁਰਦਾਸਪੁਰ ਚੱਲ ਗਏ ਆਹ ਪੀ ਪਾਂ ਜਾਮ ਦੇ ਵਿੱਚ ਫਸ ਗਏ ਗੁਰੂਆ। ਉਹ ਹਾਲ ਹੋਇਆ ਵੀ ਦਿਲ ਕਰੇ ਵੀ ਕਿਹੜੀ ਘੜੀ ਨਿਕਲ ਜਾਈਏ ਇੱਥੋਂ, ਵੀ ਆਪਣੇ ਨਾ ਪਿੰਡ ਦੇ ਜਿਹੜੇ ਅਸ਼ਾਂਤ ਵਾਤਾਵਰਨ 'ਚ ਚੱਲ ਜਾਈਏ। ਜਿਹੜੇ ਵੀਰ ਭਰਾ ਪਿੰਡਾਂ ਤੋਂ ਨਾ ਉਹ ਜ਼ਰੂਰ ਹਾਜ਼ਰੀ ਲਗਵਾਇਆ ਕਰ। ਚਲੋ ਵੇਖਦੇ ਤੇ ਆਪਾਂ ਨੂੰ ਸਾਰੇ ਹੀ ਆ ਭੈਣ ਭਰਾ ਸ਼ਹਿਰਾਂ ਵਾਲੇ ਵੀ। ਮੈਂ ਇਹ ਨਹੀਂ ਕਹਿੰਦਾ ਵੀ ਸ਼ਹਿਰ ਮਾੜੇ ਆ, ਮਤਲਬ ਥੋੜਾ ਰਸ਼ ਰੌਲਾ ਰੱਪਾ ਬਹੁਤ ਆ। ਸਾਲਾ ਪਿੰਡਾਂ ਦਾ ਸਕੂਨ ਦੇਖੋ, ਮੈਂ ਤੁਹਾਨੂੰ ਦਿਖਾਉਣਾ ਆ। ਤੁਸੀਂ ਕਹਿਣਾ ਵਾਕਈ ਯਾਰ ਕਿਆ ਹੀ ਜ਼ਿੰਦਗੀ ਆ, ਹਨਾ। ਇੱਕ ਮੈਂ ਪ੍ਰੇਮ ਢਿੱਲੋਂ ਦੀ ਗੱਲ ਸੁਣੀ, ਕਹਿੰਦਾ ਕਹਿੰਦਾ ਸਿਆਲਾਂ ਦੇ ਵਿੱਚ ਨਾ ਵੀ ਇਦਾਂ ਲੱਗਦਾ ਵੀ ਜਿੱਦਾਂ ਇੱਥੇ ਮਤਲਬ ਸਵਰਗ ਹੀ ਹੁੰਦਾ ਆ। ਤੇ ਵਾ-
ਆਹ ਦੇਖ ਲਓ ਜੀ ਜ਼ਿੰਦਗੀ ਬੰਦੇ ਦੀ।
ਹਾਂ ਕੀ ਗੱਲ ਆ?
ਹਾਂ।
ਓਏ ਉਹੋ ਹੀ ਆ ਮੇਰੇ ਹਿਸਾਬ ਨਾਲ ਉਹਨੇ ਕੋ ਖਲਾਰਿਆ ਖਲੋ ਜਾਇਆ।
ਤੇ
ਬੀਬੀ ਉੱਠ ਕੇ ਬਹਿ ਜਾ ਨਾ ਤਾਂ ਮੈਂ ਚੱਕ ਕੇ ਕੋਠੇ ਤੋਂ ਥੱਲੇ ਮਾਰਨਾ ਹੀ ਓ।
ਹੂੰ
ਪਤਾ ਤੈਨੂੰ ਮੇਰਾ ਕਿ ਨਹੀਂ ਵੇ? ਥੋੜਾ ਜਿਹਾ ਨਾ ਹਿਸਾਬ ਨਾਲ ਥੋੜਾ ਜਿਹਾ।
ਕਿਆ ਆਪੇ ਦੇਖੀਗਾ।
ਆਹੋ।
ਜਨਾਨੀ ਡਿਊਟੀ ਚੱਲ ਜਾਂਦੀ ਤੇ ਪੋਚੇ ਆਪ ਮਾਰਨ ਦੇ ਆ ਤੇ ਗੱਲਾਂ ਸਾਡੇ ਨਾਲ।
ਯਾਰ ਮੈਂ ਕਿਹਾ ਮੈਂ ਮਾੜੀ ਮੋਟੀ ਬੀਬੀ ਨੂੰ ਬਿਠਾਉਣਾ ਹੁੰਦਾ ਸਫਾਈ ਕਰ ਦਈਏ।
ਆਹ ਆਹੀ ਸਫਾਈ ਆ ਤੇਰੀ ਹੁਣ ਕੰਮ ਤੇ ਤੇਰਾ ਆਹੀ ਆ ਨੌਕਰਾਂ ਵਾਲਾ ਹੀ ਉਦਾਂ।
ਕੀ ਇਹ ਕਰਦੀ ਆ ਤੂੰ ਕਿ ਆਪਣੀ ਨੋਹ ਨਾਲ?
ਪਿਆਰ ਪਿਆਰ ਆ ਭਰਾ।
ਪਿਆਰ ਹੀ ਪਿਆਰ। ਅੱਜ ਥੋੜੀ ਗੱਡੀ ਥੋੜੀ ਜਿਹੀ ਢਿੱਲੀ ਲੱਗ ਰਹੀ ਆ। ਤੇ ਜੀ
ਨਹੀਂ ਢਿੱਲੀ ਕਰਨੀ
ਬੀਬੀ ਰਾਤੀ ਮੰਮੀ ਕਿਤੇ ਘਰਾੜੇ ਛੱਡਦੀ ਆ। ਮੈਂ ਕਮਰੇ 'ਚ ਉੱਠ ਕੇ ਗਿਆ। ਪਤਾ ਨਾ ਤੈਨੂੰ?
ਪਤਾ ਮੈਨੂੰ
ਜਿੱਦਾਂ ਯਾਰ ਟਰੈਕਟਰ ਨਹੀਂ ਹੁੰਦਾ।
ਮੈਨੂੰ ਉਹਨੇ ਨੀਂਦ ਨਹੀਂ ਨੀਂਦ ਨਹੀਂ ਆਈ।
ਕਦੀ ਟੈਨਸ਼ਨ ਆ
ਗਮਲਿਆਂ ਦੇ ਚੱਕਰ 'ਚ ਸਵੇਰੇ ਹੁਣ ਹਾਂ, ਤੂੰ ਬੜੀ ਢੂਣ ਮਢੂਣੀ ਹੋ ਕੇ ਬਹਿ ਗਈ ਤੈਨੂੰ ਕੀ ਹੋ ਗਿਆ?
ਬੀਬੀ ਵਿਚਾਰੀ ਬੋਲਣ ਨਹੀਂ ਦਈ ਕੋ
ਇਹਨੂੰ ਡਰ ਕੇ ਤੇ ਗਮਲਾ ਮੇਰੇ ਨਾਲ ਤਾਲੂ 'ਚ ਮਾਰ ਦੇ ਕੋਈ।
ਉਹ ਮੇਰੇ ਵੱਲ ਨੂੰ ਨਾ ਆ ਜੇ ਕੋਈ। ਹੱਸਣ
ਨਹੀਂ ਨਹੀਂ ਮੈਂ ਕੋਈ ਨਹੀਂ ਕੋਈ ਗੱਲ ਨਹੀਂ।
ਠੀਕ ਆ ਬੀਬੀ ਗੱਲਬਾਤ? ਗੱਲ ਤੇ ਬੀਬੀ ਉਹ ਤਾਂ ਮੈਂ ਕਰਦਾ ਥੋੜੀ ਜਿਹੜੀ ਗੱਲ ਬਣਦੀ ਉਹੀ ਕਰਦਾ ਹੁੰਦਾ ਮੈਂ।
ਉਹ ਨਹੀਂ ਨਹੀਂ ਮੈਂ ਕਿਹਾ ਕੋਈ ਗੱਲ ਨਹੀਂ ਹਾਂ?
ਨਹੀਂ ਗੱਲ ਮੈਂ ਠੀਕ ਕੀਤੀ ਉਦਾਂ ਕਿ ਨਹੀਂ? ਗੱਲ ਮੈਂ ਠੀਕ ਕੀਤੀ ਕਿ ਨਹੀਂ ਉਦਾਂ? ਕਿ ਆਹ ਜਿਹੜੇ ਵਾਧੂ ਟੁੱਟੇ ਭੱਜੇ ਸੁੱਟ ਦੋ ਯਾਰ ਥੱਲੇ।
ਮੈਂ ਤੇ ਇਹਦੇ ਵਿੱਚ ਮੈਂ ਨਹੀਂ ਕੁਝ ਕਹਿ ਸਕਦੀ।
ਸਹੀ ਕੀਤੀ ਆ ਗੱਲ।
ਤੂੰ ਤਾਂ ਅੱਗੇ ਡਰਦੀ ਤਾਂ ਭੈਣ ਚ
ਇੱਧਰ ਕਹਿ ਕੇ ਦੇਖ ਹਾਂ, ਜਾਣਾ ਕਿੱਥੇ ਕਹਿ ਕੇ?
ਆਹੋ
ਨੇਰੀ ਲਿਆ ਦੇਣੀ ਅਗਲੀ ਨੇ।
ਜਾਂ
ਮਾਤਾ ਇੱਕ ਕੰਮ ਕਰੀਏ ਉਦਾਂ ਆ ਜਿਹੜਾ ਟੁੱਟੇ ਇੱਧਰ ਚੇਂਦੀ ਆ ਪੌੜੀ ਦੇ ਨਾਲ ਨਾਲ।
ਤੇ ਫੇਰ ਅ- ਅੱਜ ਫੇਰ ਦਿਖਾਵਾਂ ਗਮਲੇ ਤੇ ਨਾ ਦਿਖਾਵਾਂ?
ਗਮਲੇ ਮੈਂ ਦੱਸਾਂ ਤੇ ਆਹ ਦੇ ਆ
ਦਿਖਾ ਦੇ ਮਾੜੇ ਜਿਹੇ ਫੇਰ ਸਭ ਹੀ ਹੋ ਜਾਵੇ ਫੇਰ ਮਾੜਾ ਜਿਹਾ। ਗਮਲੇ ਦਿਖਾ ਮੰਮੀ ਦੇ।
ਇਹ ਸਾਡੀ ਇਹ ਸਾਡੀ ਬੀਬੀ ਦੀ ਖੇਤੀ ਆ।
ਇਹਨੇ ਇਹਨੇ ਗਮਲੇ ਟੁੱਟੇ ਵੀ ਨਹੀਂ ਸੁੱਟਣੇ ਕਿਤੇ ਪਤਾ ਨਹੀਂ ਕੀ ਇਹਨੂੰ।
ਸੁੱਟਦੀ ਆ ਮੈਂ ਸੁੱਟਦੀ
ਜਿਹੜੀ ਘਰ 'ਚ ਸਾਲੀ ਕੋਈ ਟੁੱਟੀ
ਨਹੀਂ ਦੱਸ
ਆ
ਬਾਲਟੀ
ਦੱਸੋ ਸਫਾਈ ਦਓ।
ਸੁੱਟਦੀ ਆ ਕੋਈ ਕੰਜਰ ਉਹ 36 ਵਾਰ ਸ਼ਹਿਰ ਜਾਂਦਾ ਕੀ ਗੱਲ ਗਮਲੇ ਉੱਥੇ ਬਣ ਸੋਨੇ ਲਿਆ ਹਾਂ ਵੱਡੇ ਵੱਡੇ ਗਮਲੇ ਲਿਆਂਦੇ ਨਹੀਂ
ਮੱਲਿਆ ਹਾਂ।
ਤੇ ਲਿਆ ਦਾਂਗਾ ਨਹੀਂ ਲਿਆ ਕੇ ਦਿੱਤੇ ਅੱਗੇ ਵੀ ਲਿਆ ਕੇ ਦਿੱਤੇ
ਜਾਂਦੇ ਅੱਜ ਦਾ ਕਹਿਣ ਜਿੰਨਾ ਚਿਰ ਨਹੀਂ ਲਿਆਉਣੇ ਮੈਂ ਨਹੀਂ ਸੁੱਟਣੇ।
ਨਾ ਅੱਜ ਦਾ ਨਹੀਂ ਪਿੱਛੇ ਹੋ ਪਿੱਛੇ ਹੋ ਮਾੜਾ ਜਿਹਾ।
ਨਾ ਕਿਉਂ ਨਹੀਂ ਸੁੱਟਣੇ?
ਉਹ ਬਾਲਟੀ ਕੋਈ ਬਚੀ ਹੋਣੀ ਉਹਦਾ ਡਰਮ ਦਾ ਕੱਟ ਕੇ ਗਮਲਾ ਬਣਾਤਾ ਰਹਿਣਾ।
ਬੀਬੀ ਐਦਾਂ ਐਦਾਂ ਐਦਾਂ
ਕਿਹੜੀ ਕਿਹੜੀ ਬਾਤ
ਉਹ ਉਹਦੇ ਪਿੱਛੇ
ਐਦਾਂ ਹੀ ਜਲੂਸ
ਉਹ
ਬਾਲਟੀ ਉਹਦੇ
ਕੱਢਣਾ ਇਹ ਕਿਹੜਾ
ਗਮਲਾ ਆ ਟੁੱਟ ਗਿਆ।
ਉਹ ਗਮਲਾ ਨਹੀਂ ਉਹ ਬਾਲਟੀ।
ਉਹ ਗਾ ਇੱਧਰ ਮੈਂ ਦੱਸਦਾ ਰੁਕ ਗਮਲਾ ਰੁਕ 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 ਰੁਕ
ਆ ਜ਼ੂਮ ਕਰ ਲਿਆ ਮੈਂ ਆ ਜ਼ੂਮ ਕਰ ਲਿਆ।
ਤੇ ਦੱਸ ਦੇ ਦੱਸ ਦੇ।
ਓਏ ਆ ਤੇਰਾ ਭਲਾ ਹੋ ਜੇ। ਆ ਘਿਓ ਵਾਲਾ ਕਹਿ ਨਹੀਂ ਘਿਓ ਵਾਲਾ।
ਆ ਦੇ ਟੁੱਟਿਆ ਪਿਆ ਪਾਟਿਆ ਪਿਆ ਵਿੱਚ ਦੇਖੀ ਕੀ ਕੀ ਪਾਇਆ।
ਓਏ ਹੋਏ ਇਹ ਚ ਭਾਵੇਂ ਸੱਪ ਬੈਠੇ ਰਹਿਣ।
ਪਲੀਜ਼ ਇਹਨਾਂ ਨੂੰ ਕਹੋ ਮਾੜਾ ਜਿਹਾ ਵੀ ਗਮਲੇ ਪਲੀਜ਼ ਭਾਵੇਂ ਘੱਟ ਰੱਖ ਲਓ ਪਰ ਵਧੀਆ ਰੱਖੋ।
ਵਧੀਆ ਰੱਖੋ।
ਇਹ ਐਦਾਂ ਨਹੀਂ ਹਟਣਾ ਮੇਰੇ ਕਹਿਣ ਮੇ ਮੇਰੀ ਗੱਲ ਸੁਣ ਗਮਲੇ ਆ ਜਾਣਗੇ ਹੁਣੇ ਆ ਜਾਣਗੇ
ਅ- ਅੱਜ ਅੱਜ ਗਮਲੇ ਵਧੀਆ ਹੋਣੇ ਚਾਹੀਦੇ ਕੱਲ ਨੂੰ ਮੈਂ ਦੇਖਣੇ ਆ ਇੱਥੇ
ਓਏ
ਪਰ ਜੇ ਇਹ ਮੈਨੂੰ ਲੱਭ ਗਏ ਨਾ ਚੱਲ ਠੀਕ ਆ
ਮੈਂ ਸਾਰੇ ਹੀ ਸੁੱਟ ਦੇਣੇ ਆ।
ਆ ਵਲੋਗ ਵਲੋਗ ਬਣਾ ਕੇ ਤੇ ਟਰੈਕਟਰ ਸਿੱਧੇ ਉੱਥੇ ਜਾਣਾ।
ਦੇਖਾਂਗਾ
ਵੀ ਉਹਨੂੰ ਕਰਾਂ ਨਰਸਰੀ ਵਾਲੇ ਮੁੰਡੇ ਨੂੰ ਫੋਨ ਭਾਜੀ ਗਮਲੇ ਦਾ ਕੀ ਰੇਟ ਸ਼ੇਟ ਯਾਰ 10 ਕੁ ਗਮਲੇ ਕਰਾਂ ਫੋਨ ਕਹਿਣਾ ਯਾਰ ਗਮਲੇ ਦੇਈਂ ਯਾਰ 10 ਕੁ।
ਕਰਦੇ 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 ਭਰਾਵਾ ਕਰਦੇ ਗਮਲੇ ਖਾਣੇ ਆ ਆਹੋ ਪਰ ਇਹਨੂੰ ਕਹ ਸੁੱਟਣੇ ਆ ਪਹਿਲਾਂ ਕਹਿ ਦੇ।
ਮਾਤਾ ਪਲਾਸਟਿਕ ਮਾਤਾ ਪਲਾਸਟਿਕ ਦੇ ਚਾਹੀਦੇ ਕਿੱਦਾਂ ਦੇ ਆ ਜਿਹੜੇ
ਪਹਿਲਾਂ ਕਮਿਟਮੈਂਟ ਕਰ ਲਾ।
ਮੈਂ ਆਪ ਜਾ ਕੇ ਪਸੰਦ ਕਰੂੰਗੀ ਮੈਨੂੰ ਕਿਹੜਾ ਇੱਥੇ ਗਮਲੇ ਨਹੀਂ
ਉਹ ਲੈ ਲੈ।
ਪਹਿਲਾਂ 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 ਆਹ ਸੁੱਟ।
ਖਰੀਦਣੇ ਆਉਂਦੇ ਤੁਹਾਡੇ ਨਾਲ
ਆਓ ਯਾਰ ਥੱਲੇ ਮਾਤਾ ਰੋਡ ਤੇ ਸੁੱਟ ਦੇ ਟਰਾਲੀ ਤੇ
ਮੈਂ ਸਾਰੇ ਹੀ ਸੁੱਟ ਦੇਣੇ ਆ
ਸਾਈਡ ਤੇ ਕਰ ਦੇ ਚੱਲ ਸਾਈਡ ਤੇ ਕਰ ਦੇ ਮੈਂ ਆਪੇ ਕਰ ਲਾਂਗਾ। ਸੋਹਣਿਓ ਤੁਸੀਂ ਵੀ ਆਪਣਾ ਕੋਈ ਦੱਸੋ ਕੁਛ।
ਮੈਂ
ਦੇ ਦੇ ਨਹੀਂ ਸਾਬੀ ਆ ਜਿਹੜੇ ਟੁੱਟ ਗਏ ਗਮਲੇ ਇਹ ਗਮਲੇ ਮੈਂ ਲਿਆਂਦੇ ਸੀਗੇ।
ਆ ਪਹਿਲਾਂ ਤੇ ਬੀਬੀ ਪਹਿਲਾਂ ਤੇ ਬੀਬੀ ਸ਼ਾਲ ਲੈ ਚੰਗਾ ਜਿਹਾ ਅਰੇ
ਜੇ ਮਤਲਬ ਹੈ
ਹੂੰ
ਸ਼ਾਲ ਮੰਮੀ
ਸ਼ਾਨ ਹੈਗੇ ਟਰੰਕਾਂ ਚ ਪਏ
ਨਹੀਂ ਵਿਚਾਰੀ ਦਾ ਕੋਈ ਵੀ ਹੈ ਨਹੀਂਗਾ ਹੈ ਹੀ ਨਹੀਂ
ਕੱਪੜਾ ਕਿੱਥੇ ਹੈਗਾ ਯਾਰ ਇਹਨਾਂ ਕੋਲ ਤੁਹਾਡੇ ਕੋਲ
ਅੜੇ ਟਰੰਕਾਂ
ਹੈ ਨਹੀਂ ਨਾ
ਧਾਮੀਆਂ ਕੋ ਹੈ ਕੋਈ ਲੀੜਾ
ਚ ਕੱਢੇ
ਨਾ ਇਹਦਾ ਹੈ ਨਹੀਂ ਕੋਈ ਵੀ ਵਿਚਾਰੀ ਦਾ
ਲੱਤਾ ਪਾਉਣ ਨੂੰ
ਕੋਈ ਕੱਢੇ ਕੌਣ
ਇਹ ਸਾਂਭ ਸਾਂਭ ਕੇ ਖਰੇ ਕਿਹਨੂੰ ਦੇਣੇ ਆ ਨੇ ਮੈਨੂੰ ਇਹ ਨੀ ਸਮਝ ਲੱਗਦੀ।
ਨਹੀਂ ਆ ਜਿਹੜੇ ਮਾਤਾ ਚੰਗੇ ਆ ਨਾ ਆ ਵੀ ਚੰਗਾ ਵਾ। ਇਹ ਆੜਾ ਸਹੀ ਆ।
ਆਹੋ ਜਿਹੜੇ ਚੰਗੇ ਮੈਂ ਉਹਨਾਂ ਨੂੰ ਕਹਿੰਦੇ ਨਹੀਂ ਯਾਰ
ਇਹ ਆ ਵੀ ਸਹੀ ਆ। ਆ ਵੀ ਸਹੀ ਆ ਆ ਵੀ ਸਹੀ ਆ।
ਮੈਂ ਮੈਂ ਜਿਹੜੀ
ਆ ਆ ਵੀ ਸਹੀ ਆ ਇਹਨੂੰ ਪਰੇ ਕਰ।
ਕਿਸੇ ਨੇ ਲਿਆਂਦੇ ਮੈਂ ਹੀ ਲਿਆਂਦੀ ਆ ਇਹਨੂੰ ਕਦੀ ਹੈਗਾ ਵੀ ਮੈਨੂੰ ਮੈਨੂੰ ਚਾਅ ਆ ਰੱਖਣ ਦਾ ਗਮਲੇ ਕਿਉਂ ਨਹੀਂ ਲਿਆਉਂਦੇ ਇਹ?
ਨਾ ਨਾ ਮੈਂ ਕਿੱਥੇ
ਆ ਲੈ ਕਰਦੇ ਨੇ ਅੱਜ ਕਰਦੇ ਨੇ ਤੁਹਾਡਾ ਚਾਅ ਹੀ ਪੂਰਾ ਕਰਨਾ।
ਗੱਡੀਆਂ ਤੇ ਰੋਜ਼ ਜਾਂਦੇ ਆ
ਵੀ
ਉਹ ਠੀਕ ਆ।
ਰੋਜ਼ ਗਮਲਿਆਂ ਦਾ ਕੰਜਰਖਾਨਾ ਆ ਸਾਰੇ ਗਮਲੇ ਸ- ਠੀਕ ਆ ਆ ਆ ਸੋਹਣੇ ਇਹ ਨਹੀਂ ਕੋਈ
ਸੋਹਣਿਓ ਤੁਸੀਂ ਵੀ ਕੋਈ ਰਾਏ ਦਿਓ ਆਪਣੀ।
ਉਹ ਮੈਂ
ਆ
ਆ ਠੀਕ ਆ।
ਕੀ ਦਵਾਂ ਮੈਂ ਨਹੀਂ
ਤੂੰ ਡਰਦੀ ਕਿਉਂ ਐ ਤੋਂ
ਇਹ ਨਹੀਂ ਹੈਗੇ
ਮੈਂ ਨਹੀਂ ਇਹਦੇ
ਇਹ ਠੀਕ ਆ।
ਇਹ ਬਕਵਾਸ ਜ਼ਿਆਦਾ ਕਰਦਾ
ਵਿੱਚ ਕੁਛ ਵੀ
ਤੂੰ
ਮੇਰੇ ਕੋਲ
ਕਰ ਸਕਦੀ।
ਡਰਦੀ ਕਿਉਂ ਐ ਤੋਂ?
ਜੁੱਤੀਆਂ ਉਹ ਖਾਣੀਆਂ
ਡਰਦੇ ਭਰਾਵਾ
ਆ ਠੀਕ ਆ ਮਾਤਾ।
ਡਰਿਆ ਨਾ ਕਰ ਇਹ ਤੋਂ।
ਆ ਗਰੀਸ ਵਾਲੀ ਬਾਲਟੀ ਪਰੇ ਕਰਿਓ ਜਰਾ ਕੁ।
ਅੱਗੇ ਰਾਤ ਮੇਰਾ
ਉਹ ਜਿਹੜਾ ਗਰੀਸ ਵਾਲੀ ਬਾਲਟੀ ਨੂੰ ਗਮਲਾ ਬਣਾਇਆ ਨਾ ਬਾਹਰ ਕੱਢਿਓ।
ਫੇਰ ਕਹਿੰਦੀ ਮੇਰਾ ਬੀਪੀ ਵੱਧ ਜਾਂਦਾ ਆ
ਕਿਹੜਾ
ਆਹ ਵਾਲੀ ਬਾਲਟੀ ਪਰੇ ਕਰਿਓ।
ਇਹ ਤੇ ਫਿਰ ਹੁਣ ਬੂਟੇ ਨਹੀਂ ਲਿਆਂਦੇ ਤੇ ਮੈਂ ਇਹਨਾਂ 'ਚ ਲਾਏ ਆ
ਦੇਖਿਆ
ਹਾਂ
ਲਾਏ ਆ ਫਿਰ ਆ ਲਾਏ ਆ ਮੈਂ।
ਅੱਛਾ ਬੂ- ਕਿੰਨੇ ਲਾਏ ਇਹਦੇ ਵਿੱਚ ਇਹ ਦੱਸ ਭਾਬੀ ਓਏ ਇਹ ਆ- ਉਹ ਪੇਂਟ ਵਾਲੇ ਡੱਬੇ 'ਚ।
ਤੂੰ ਬਕਵਾਸ ਬੰਦ ਕਰਨੀ ਕਿ ਨਹੀਂ ਕਰਨੀ?
ਪੇਂਟ ਵਾਲੇ ਡੱਬੇ 'ਚ ਬੂਟੇ ਲਾਏ ਆ।
ਇਹ ਤੇ ਕਿਸੇ ਨੇ ਚਮੇਲੀ ਲਈ ਹੁੰਦੀ ਚਲ ਚਲ ਮੇਲੀ ਲੱਗ ਗਈ ਇਹ ਚ
ਹੈ ਆ ਆ ਤੇ ਬੂਟੇ ਹੀ ਆ ਜੇ ਨਾ ਫੇਰ
ਆ ਨਹੀਂ ਆ ਠੀਕ ਆ ਆ ਠੀਕ ਆ ਵੀ ਪਾਸ ਆ ਵੀ ਪਾਸ ਆ ਉਹ ਵੀ ਪਾਸ ਆ ਆ ਵੀ ਪਾਸ ਆ ਆ ਵੀ ਪਾਸ ਆ ਉਹ ਵੀ ਪਾਸ ਆ ਆ ਵੀ ਠੀਕ ਆ।
ਉਹ ਆਹੋ ਠੀਕ ਮੈਂ ਕੀ ਬੋਲਾਂ ਮੈਂ ਕੀ ਬੋਲਾਂ।
ਆਹੋ ਉਹ ਤਾਂ ਬਣਦਾ ਪਰ ਮੈਂ ਕੀ ਕਹਾਂ ਮੈਂ ਨਹੀਂ ਕਹਿ ਸਕਦੀ ਕੁਝ ਵੀ।
ਆ ਵੀ ਠੀਕ। ਮਾਤਾ ਇੱਕ ਆਹ ਦੋ ਬਾਹਰ ਕੱਢ ਦੇ।
ਸ਼ਾਲ ਮੰਮੀ ਇਹਦਾ ਸ਼ਾਲ ਲਾ। ਮੰਮੀ ਤੂੰ ਲਾ
ਮੈਂ ਕੱਲ ਲਾ ਕੇ
ਉਹ ਨਹੀਂ
ਫੜ ਕੇ ਇੱਧਰ ਬਣਾ ਓ ਇੱਧਰ ਬਣਾ।
ਸੁੱਟਿਆ ਸੀ ਕੱਲ ਲਾ ਕੇ
ਸਾਹ ਲੜੇ ਹੈਗੇ ਦੋ ਤਿੰਨ
ਸ਼ਾਲ ਲਾ ਇਹਦਾ।
ਮੈਂ ਕੱਲ ਲਾ ਕੇ ਸੁੱਟਿਆ ਸੀ
ਤੂੰ ਜੇ ਅੱਜ ਤੋਂ ਬਾਅਦ ਇਹ
ਤਿੰਨ ਚਾਰ
ਉਹ ਹੀ ਲੈਣਾ ਮੈਂ
ਸ਼ਾਲ ਲਿਆ ਨਾ
ਮੈਂ ਕਹਿੰਦੀ ਉਹ ਟਰੰਕ ਚੋਂ ਕੱਢੇ ਕੌਣ ਮੈਂ
ਅੱਜ ਤੋਂ ਬਾਅਦ ਇਹ ਸ਼ਾਲ ਨਹੀਂ ਲੈਣਾ।
ਤੇ ਕੱਢਣੇ ਕਿੰਨੇ ਚਾਬੀ ਆਪਣੇ ਕੋਲ ਰੱਖੀ ਚਾਬੀ ਸਾਨੂੰ ਦੇ
ਟਰੰਕ ਕੌਣ
ਦੇਖਿਆ
ਚਾਬੀ
ਦੇਵੇ ਤੇ ਅਸੀਂ ਕੱਢ ਲਈਏ ਉਹ ਤੇ ਦੇਣੀ ਦੇਣੀ ਨਹੀਂ
ਇਹਨੂੰ ਇਹ ਡਰ ਆ ਨਾ ਕਿ ਕਿਤੇ ਪੈਸੇ ਨਾ
ਤੂੰ ਚਾਬੀ ਲੈ ਜਾ ਚਾਬੀ ਵਿੱਚ ਸਵਾਹ ਹੈ ਚਾਬੀ
ਮੈਂ ਨਹੀਂ ਲੈਂਦੀ
ਚਾਬੀ
ਵਿੱਚ ਕੀ ਤੇ ਮੈਂ
ਮੈਨੂੰ ਨਹੀਂ ਚਾਹੀਦੀ
ਸਵਾ ਵਿੱਚ ਤੂੰ ਜਿਹੜੀਆਂ ਰਜਿਸਟਰੀਆਂ ਰੱਖੀਆਂ ਨਾ ਜ਼ਮੀਨ ਦੀਆਂ ਸਾਂਭ ਸਾਂਭ ਕੇ
ਕਿ ਰੋਕੜਾ ਰੱਖੀ ਉੱਥੇ ਚਾਬੀ
ਆਹ
ਕਰਾ ਲੈਣੀਆਂ ਸੀ ਨਾ ਆਪਣੇ ਸਾਰੀਆਂ।
ਉੱਧਰ ਦੀ ਹੈਗੀ ਚਾਬੀ ਵਿੱਚ ਰੱਖੇ ਉੱਥੇ।
ਤੇ ਤੈਨੂੰ ਛੱਡਣਾ ਉੱਥੇ ਬਿਰਧ ਆਸ਼ਰਮ ਕਹਿਣਾ ਚੱਲ ਹੁਣ।
ਇਹ ਇਹ ਵੀ ਕਿਹੜਾ ਘੱਟ ਆ ਇਹ ਵੀ ਬੜੀ ਤੀ ਚੀਜ਼ ਆ।
ਹਾਂ।
ਚ- ਸਾ- ਸੜਿਆ ਜਿਹਾ ਸ਼ਾਲ ਲੈ ਕੇ ਬਹਿ ਜਾਂਦੀ ਤੇ ਆਹ ਬਿਸਤਰਾ ਵਿਛਾ ਲੈਂਦੀ ਆ।
ਸੜੇ ਆ ਸਾਰਾ
ਕਿਸੇ ਨੇ ਕਹਿਣਾ ਇਹਨਾਂ ਕੋਲ ਖਰੇ ਹੋਰ ਕੋਈ ਬਿਸਤਰਾ ਹੀ ਨਹੀਂ ਹੈਗਾ।
ਇੱਧਰ ਇਹਨੂੰ ਸਾਲੇ ਨੂੰ ਪੱਤ
ਉਹ ਪਤਾ ਕੀ ਹੋਇਆ
ਮੈਂ ਵਾਈਪਰ ਨਾਲ ਸਾਫ਼ ਕਰਦਾ ਤੇਰਾ ਨੱਕ।
ਚੜ ਹੋ ਗਈ ਆ।
ਇਹ ਪਤਾ ਕੀ ਹੋਇਆ ਕਾਕੇ? ਅੱਜ ਮੈਂ ਕਿਹਾ ਮੈਂ ਕਿਹਾ ਤਲਾਈ ਵਿਛਾ ਕੇ ਲੈਣੀ ਮੰਜਾ ਨੀਵਾਂ ਹੋ ਗਿਆ ਹਾਂ ਮੈਂ ਵਿਛਾਈ ਤਲਾਈ ਤੇ ਉਹ ਕੱਢੇ ਥੱਲੋਂ ਉਹ ਕੰਬਲ ਜਿਹਾ ਵਿਛਾਏ ਸੀਗੇ।
ਅੱਛਾ।
ਹੂੰ
ਤੇ ਉਦੋਂ ਮੇਰੇ ਨਾਲ ਯੁੱਧ ਕਰ ਲਿਆ ਵੀ ਇਹ ਕੀ ਗੱਲ ਮੈਂ ਆਹ ਮਾੜਾ ਕੀਤਾ ਤਲਾਈ ਥੱਲੇ ਦੋਹਰੀ ਕਰਕੇ
ਮੈਂ ਕਿਹਾ ਵੀ
ਹਾਂ
ਪਾਤੀ ਮੈਂ
ਸਾਰਾ ਵਿਛਾ ਦੋਹਰਾ ਵਿਛਾਤਾ
ਵਧੀਆ ਉਹਦਾ ਕਹਿੰਦੀ ਹੱਡ ਮੇਰੇ
ਤੇ ਨੀਵਾਂ ਸੀ ਮੰਜਾ
ਹੁਣ
ਭੱਜਦੇ ਆ।
ਹੈਂ ਤਾਂ ਵੀ ਮੈਂ ਸਵੇਰੇ ਸਵੇਰੇ ਆਹ ਕਰਾ ਲਈ ਆਪਣੀ ਜਿੰਨੀ ਕੁ ਹੋਈ ਮੇਰੀ ਹੈਂ ਮੈਂ ਗਲਤ ਕੀਤਾ ਕੁਛ?
ਉਧਰੋਂ ਦੀ ਇਹ ਚਾਦਰ ਮੈਂ ਇਕੱਠੀ ਹੋ ਜਾਂਦੀ ਝੱਟ ਇਕੱਠੀ ਹੋ ਜਾਂਦੀ ਹੈ ਹੈਂ
ਹੂੰ ਨਹੀਂ ਠੀਕ ਆ।
ਇਹਨੇ ਮਾਰੇ ਚੁੱਕ ਚੁੱਕ ਕੇ ਪ- ਕੱਪੜੇ ਸਾਰੇ ਤੇਲ ਦੇ ਵਿੱਚ ਤੇਲ 'ਚ ਹੀ ਸਭ ਕੁਛ ਸੁੱਟ ਦਿੱਤਾ ਤੇਲ ਤੇਲ 'ਚ ਸੁੱਟ ਦਿੱਤਾ ਸਭ ਕੁਛ।
ਫੇਰ ਮਾਰਨੇ ਨਹੀਂ ਛੱਡਣੇ ਉੱਠੀ ਨਾ ਕਹੇ ਨਹੀਂ ਮੈਂ ਨਹੀਂ ਉੱਠਣਾ ਮੈਂ ਹੀ ਰੱਖਣੇ ਆ।
ਦਿੱਤਾ
ਚਲੋ ਕੋਈ ਗੱਲ ਨਹੀਂ।
ਤੇ ਤੈਨੂੰ ਵੀ ਸੁੱਟ ਦੇਣਾ ਢੇਰ ਤੇ ਜ਼ਿਆਦਾ ਬੋਲੀ ਤੇ
ਸ਼ਾਲ ਲੈਣਾ ਤੇ ਚੰਗਾ ਲੈਣਾ।
ਉਹ ਬਾਬਾ ਸ਼ਾਲ ਹੈਗੇ ਮੇਰੇ ਤਿੰਨ ਚਾਰ ਹੈ
ਤੂੰ ਲੈਣੀ ਕਿਉਂ ਨਹੀਂ ਫੇਰ ਬੁੜੀਏ
ਓਏ ਨਾ ਇੱਥੇ ਸਾਲੇ ਛਿੱਟੇ ਪੈਂਦੇ ਯਾਰ।
ਮੈਂ ਅੱਜ ਕੱਢਾਂਗੀ ਦੇਖਦੀ ਜੇ ਕੱਢ ਹੋਏ ਵੀ ਤਾਂ ਜੇ
ਉਹ ਉਹ ਸਿਆਲ ਲੰਘ ਜੂਗਾ ਫੇਰ ਲਊਗੀ ਨਾ
ਜਦੋਂ ਸਿਆਲ ਲੰਘ ਜੂਗਾ ਫੇਰ ਲੈਣਾ।
ਮੈਂ ਜਿਹੜੇ ਨਿੱਕ ਨੀਵੀਂ ਹੁੰਦੀ ਮੇਰੀ ਤਾਂ ਰੋਟੀ ਬਾਹਰ ਨੂੰ ਨਿਕਲਣਾ ਪਈ ਵੀ ਤਾਂ ਨੀਵੇਂ ਦਾ ਕੋਈ ਹੁੰਦਾ ਕੋਈ।
ਉਹ ਸਾਨੂੰ ਦੱਸਦੇ ਅਸੀਂ ਤੇਰੇ ਟਰੰਕ ਚੋਂ ਕੱਢ ਲੈਣਾ ਕੁਛ।
ਤੇ ਲੈ ਕੱਢ ਲੈ ਹਾਂ, ਕੱਢ ਲਓ ਮੈਂ ਟਰੰਕ ਚ ਸਵਾਹ ਰੱਖੀ ਹੈ।
ਹੋਰ ਸਾਰਾ
ਸਾਰਾ ਕੁਛ ਰੱਖਿਆ ਆ
ਕੱਢ ਕੇ ਕੀ ਸਵਾਹ
ਕੁਝ ਹੈਗਾ ਆ ਪਤਾ ਮੈਨੂੰ ਤੇਰਾ।
ਤੇ ਚਾਬੀ
ਓ ਯਾਰ ਮੈਂ
ਸਵਾਹ ਹੈਗੀ ਆ
ਚਾਬੀ ਕਾਹਦੇ ਲਈ ਲਾਈ ਜੇ ਨਹੀਂ ਹੈਗਾ ਤੇ?
ਉਹ ਮਹਿੰਗੇ ਦੀਆਂ ਨਿਸ਼ਾਨੀਆਂ ਉਹ ਚ।
ਹੈਂ ਅਸੀਂ ਨਹੀਂ ਲੈਂਦੇ ਤੂੰ ਸ਼ਾਲ ਤੇ ਕੱਢ ਲੈ ਆਪ ਕੱਢ ਲੈ
ਜਿਹੜਾ ਉਹਨੇ ਉਹ ਜਿਹੜਾ ਤੈਨੂੰ ਮਹਿੰਗੇ ਬਾਬੇ ਨੇ ਛਾਲ ਨਹੀਂ ਦਿੱਤਾ।
ਟਰੰਕ ਚ ਦੇਖ ਲਈ ਆ ਅੱਗੇ ਦੋ ਤਿੰਨ ਵਾਰ ਖੋਲ ਕੇ ਤੁਸੀਂ ਦੇਖਿਆ
ਉਹ ਜਿਹੜਾ
ਅਸੀਂ ਨਹੀਂ ਦੇਖਿਆ ਕੁਛ ਵੀ।
ਹੈਗਾ ਵਿੱਚ ਕੋਈ ਹਾਂ
ਇਹ ਉਹ ਦਿਲ ਜੀ ਦਾ ਗਾਣਾ ਨਹੀਂ ਪੋਹ ਦੀ ਰਾਤ ਚੰਦਰੀਏ ਸ਼ਾਲ ਜਿਹੜਾ ਤੂੰ ਭੁੱਲ ਗਈ ਸੀ।
ਪੋਹ ਦੀ ਰਾਤ ਚੰਦਰੀਏ। ਉਹੀ ਸ਼ਾਲ ਤੇ ਨਹੀਂ ਕਿਤੇ?
ਕੈਲੀ ਨੇ ਸਾਂਭ ਸਾਂਭ ਕੇ ਅੱਜ ਵੀ ਸੀਨੇ ਨਾਲ ਲਾਇਆ ਏ।
ਹਾਂ ਬਸ। ਸੀਨੇ ਨਾਲ ਸੀਨੇ ਨਾਲ। ਨਾਲੇ ਕੰਮ ਕਰੋ ਨਾਲੇ ਕੁੱਤੇ ਖਾਣੀ ਕਰਾਓ।
ਦੇਖ ਲੈ ਆ ਮੈਂ ਸਾਰਾ ਬੀਬੀ ਬੇੜਾ ਕਿਦਾਂ ਐ ਸਫਾਈ ਕੀਤੀ ਨਾ ਦੇਖ ਕਿਦਾਂ ਵਾਈਪਰ ਮਾਰਿਆ ਦੇਖ ਕਿਦਾਂ ਚਮਕਾਇਆ ਪਰ ਨਹੀਂ
ਬਾਕੀ ਤਾਂ ਇਹ ਨੀ ਕਿਸੇ ਦੀ ਲਿਹਾਜ਼ ਜਾਣਦੀ। ਨਹੀਂ ਲਿਹਾਜ਼ ਜਾਣਦੀ ਇਹ ਜੋ ਜੋ ਮਰਜ਼ੀ ਮੈਂ ਭਾਵੇਂ ਗੁੱਸਾ ਕਰੇ ਸ਼ੱਕ।
ਆ ਨਹੀਂ ਜਾਣਦੀ।
ਜੇ ਸਿੱਧਾ ਬੋਲੋ ਇਹਨੂੰ ਪੁੱਠਾ ਬੋਲੋ ਸਿੱਧਾ ਬੋਲੋ ਪੁੱਠਾ ਬੋਲੋ
ਇਹ ਬੀਬੀ ਇਹ ਆਦਤ ਹੁੰਦੀ ਹੈ ਬੰਦੇ ਦੀ ਇਹ ਆਦਤ ਬਣ ਗਈ ਜਾਂ ਪਹਿਲਾਂ ਵੀ?
ਆ ਤਾਂ ਮਜਬੂਰ ਹਾਂ
ਸ਼ੁਰੂ ਤੋਂ ਇਦਾਂ ਹੀ। ਸ਼ੁਰੂ ਤੋਂ ਇਦਾਂ ਹੀ?
ਨਾ ਮੈਂ ਕੀ ਕਰਾਂ ਸ਼ੁਰੂ ਤੋਂ।
ਇਹ ਪ- ਹੁਣ ਹੋਈ ਇੱਥੇ ਆ ਕੇ ਹੋਈ ਜਾਂ ਪਿੱਛੋਂ ਹੀ ਆਈ ਇਦਾਂ
ਉਹ ਮੈਨੂੰ ਨਹੀਂ ਪਤਾ ਅੜਿਆ ਮੈਂ ਹੁਣ ਕਿਸੇ ਦੇ ਮੈਂ ਨਾੜੂ ਸੇਕੇ ਆ ਮੈਨੂੰ ਕੀ ਪਤਾ। ਉਹ ਮੈਨੂੰ ਹੁਣ ਕੀ ਪਤਾ।
ਚਲੋ।
ਇਹ ਆਦਤਾਂ ਦਾ ਕੀ ਆਦਤ ਆਪ ਆਪ ਹੀ ਬਣਾ ਲਈ ਆ ਆਪ ਬਾਣੀ ਆਪ ਹੀ ਬਣਾ ਲਈ ਹੈ ਨਾ
ਆ ਆਪ ਹੀ ਬਣਾ ਲੈਂਦੇ ਆ। ਦੇਖੋ ਦੇਖੋ ਇਹਨਾਂ ਦੀ ਆਪਸੀ ਲੜਾਈ ਤੇ ਸਾਡਾ ਉਹ ਚ ਕੀ ਕਸੂਰ ਆ? ਕੋਈ ਇਹਨਾਂ ਦਾ ਆਪਸੀ ਹੈ ਨਾ ਸਾਡੇ ਨਾਲ ਤੇ ਬੰਦਾ ਚੰਗੀ ਚੰਗੀ ਤਰ੍ਹਾਂ ਬੋਲੇ।
ਆਹ ਨਾ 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 ਮੈਂ ਦੇ ਲਾ ਰਾਤ ਇਹਦਾ ਬੀਪੀ ਘਟ ਗਿਆ ਸੀ, ਇਹਦੇ ਸਾਹਮਣੇ ਕਿੱਦਾਂ ਮੈਂ ਕਰਦੀ ਸੀਗੀ ਵੇਲ ਪਰ ਇਹ ਇਹ ਲਿਹਾਜ਼ ਨਹੀਂ ਜਾਣਦੀ ਕਿਸੇ ਨੂੰ ਪਤਾ ਮੈਨੂੰ
ਹਾਂ। ਹਾਂ। ਹਾਂਜੀ। ਮੈਂ ਕਿੰਨੀ ਵਾਰੀ ਪੁੱਛਿਆ। ਮੈਂ ਇੱਕ ਵਾਰੀ ਸੁਣਿਆ ਨਾ ਜਵਾਬ ਕਿੱਦਾਂ ਦਿੱਤਾ। ਪਤਾ ਨਹੀਂ ਕੀ ਕਿਹਾ ਹਨਾ ਕਿਹਾ ਸੀ ਨਾ ਕੁਛ? ਕੀ ਕਿਹਾ ਸੀ?
ਉਹ ਕਈ ਕੁਛ ਹੀ ਹੁੰਦਾ ਰਹਿੰਦਾ।
ਆਹ ਕਈ ਕੁਛ ਹੀ ਹੁੰਦਾ ਰਹਿੰਦਾ। ਹੁਣ ਵੀ ਸਵੇਰੇ ਮੈਂ ਕਿਹਾ ਇਹ ਤਰਾਈ ਤੂੰ ਕਾਹਦੀ ਕਰਕੇ ਵਿਛਾ ਇਹਨੂੰ ਕੱਪੜੇ ਚੁੱਕੇ ਉਹ ਤੇਲ ਦੇ ਵਿੱਚ ਸੁੱਟ ਦਿੱਤੇ ਸਾਰੇ।
ਹਾਂ ਹਾਂ। ਹਾਂ। ਉਹ ਤੇਰਾ ਭਲਾ ਹੋ ਜੇ ਤੇਰਾ।
ਮਤਲਬ ਮੀਟਰ ਜ਼ਿਆਦਾ ਹੀ ਸ਼ਾਰਟ ਰਹਿੰਦਾ ਮਤਲਬ।
ਜੇ ਮੈਂ ਕਿਹਾ ਮੈਂ ਕਿਹਾ ਉਹ ਕੱਪੜੇ ਮੈਂ ਮੈਂ ਜੇ ਨਾ ਹੋ ਗਿਆ ਤਾਂ ਨਹਾਉਣਾ ਉਹ ਕੱਪੜੇ ਮੇਰੇ ਸੁੱਕਣੇ ਪਾ ਦੇ ਸੱਚੀਆਂ ਗੱਲਾਂ।
ਅੱਛ- ਅੱਛਾ।
ਤਾਂ ਕਹਿੰਦੀ ਸਾਰਿਆਂ ਦੇ ਸੁੱਕ ਤੇਰੇ ਨੀ ਸੁੱਕੇ। ਸਿੱਧੀ ਕਦੀ ਨਹੀਂ ਇਹਨੇ ਕਿਹਾ ਵੀ ਚੱਲ ਕੋਈ ਨਹੀਂ ਮਾਤਾ ਪਾ ਦਿੰਦੀ ਜਾਂ ਨਹੀਂ ਪਾ
ਅ- ਅੱਛਾ ਮੈਨੂੰ ਹੁਣ ਇਹ ਜਵਾਬ ਦਿਓ ਤੁਸੀਂ ਨਿਆਣਿਓ ਵੀ ਕੱਲ ਕੱਪੜੇ ਸਾਰੇ ਧੋਤੇ ਨਾ ਤੇ ਸਾਰੇ ਸੁੱਕ ਗਏ ਨਾ ਤੇ ਆ ਬੇਬੇ
ਯਾਰ। ਹਾਂਜੀ। ਹਾਂਜੀ।
ਨਹੀਂ ਮੇਰੇ ਦਿਲ 'ਚ ਤੇ ਖਰੇ ਮੈਂ ਮੈਂ ਤਕਾਲੀ ਦੇ ਧੋਤੇ ਖਰੇ ਨਹੀਂ ਸੁੱਕੇ ਹੋਣਗੇ।
ਦਾ ਇਹ ਬੇਬੇ ਦਾ ਸੂਟ ਹੈ ਨਹੀਂ ਨਾਲ ਪਾਇਆ ਇਹ ਨਹੀਂ ਸੁੱਕਿਆ ਉਹ ਉਹ ਮੈਂ ਸੁੱਕਿਆ ਹੀ ਸੂਟ ਭਰਾਵਾ ਸੁੱਕਣੇ ਪਾਤਾ ਲਿਆ ਤੂੰ ਰਾਜੀ ਰਹਿ ਕੇ ਹੈਂ।
ਅੱਛਾ ਅੱਛਾ।
ਮਤਲਬ ਫਿਰ ਮੈਂ ਕਰਾਂ ਤੇ ਕੀ ਕਰਾਂ
ਮੈਂ ਕਿਹਾ ਪਰ ਬ- ਪਾ ਤਾਂ ਦਿੱਤਾ ਪਰ ਪੁੱਠਾ ਬੋਲ ਕੇ ਤਾਂ ਫੇਰ ਹੀ ਪਾਇਆ ਨਾ।
ਹਾਂ। ਫਿਰ
ਤੇ ਪੁੱਠਾ ਕੀ ਬੋਲਿਆ ਮੈਂ ਇਹ ਕਿਹਾ ਮੈਂ ਕਿਹਾ ਸਾਰੇ
ਹਾਂ, ਕਹਿੰਦੀ ਸਾਰਿਆਂ ਦੇ ਸੁੱਕਦੇ ਤੇਰੇ ਨਹੀਂ ਸੁੱਕਦੇ।
ਸਭ ਇੱਥੇ ਆ ਇੱਥੇ ਇੱਥੇ ਆਓ।
ਤੇ ਨਹੀਂ ਅੱਜ ਕੀ ਗਲਤ ਕਿਹਾ ਤੇ ਸਾਰਿਆਂ ਦੇ ਸੁੱਕੇ ਤੇ ਉਹ ਮੈਂ ਗਿੱਲੇ ਰੱਖੇ ਆ
ਉਹ ਪਿੱਠ ਕਰੋ ਨਾ ਉਧਰ ਨੂੰ।
ਨਹੀਂ ਮੈਂ ਕਿਹਾ ਮੈਂ ਗਏ ਸੀ ਉੱਥੇ ਮੈਂ ਸੁੱਕ ਪਏ ਖਰੇ ਗਿੱਲੇ ਤਕਾਲੀ ਤੋਂ ਉੱਤੇ ਹੀ।
ਆ ਮੈਨੂੰ ਪਤਾ ਕਰਦੀ ਐ ਇਦਾਂ ਕਰਦੀ ਐ ਇਹ ਮੈਨੂੰ ਪਤਾ ਮੈਨੂੰ ਸਾਰਾ ਪਤਾ।
ਆਹੋ ਇਹ ਬਹੁਤ ਬੋਲਦੀ ਇੱਕ ਵਾਰੀ ਮੈਨੂੰ ਕਦੀ ਸਿੱਧਾ ਜਵਾਬ ਦੇ ਤਾਂ ਮੈਨੂੰ ਮੈਂ ਨਾ
ਹੈ? ਆ ਕੱਲ ਬੀਬੀ ਤੂੰ ਕਿੰਨਾ ਖੁਸ਼ ਹੋ ਕੇ ਕਿਹਾ ਕਿ ਜੇ ਤੂੰ ਮੇਰੇ ਨਾਲ ਇਦਾਂ ਰਵੇਂ ਤਾਂ ਮੈਂ ਫੁੱਲੀ ਨਾ ਸਮਾਵਾਂ ਪਰ ਇਹ 2 ਮਿੰਟ ਹੁੰਦੀ ਉਹਲੇ ਬਾਅਦ ਚ ਫੇਰ ਉਹੀ ਹਾਲ।
ਹਾਂ ਨਾ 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 ਨਹੀਂ ਨਾ। ਮੈਂ ਕਿਹਾ ਨਾ ਜੀ ਉਹਲੇ ਪਤਾ ਉਹ ਤੇਰੇ ਕਰਕੇ ਹੈਰੇ ਕਰਕੇ ਕਰਦੀ ਮਾੜਾ ਮੋਟਾ ਤੇ ਕਿਤੇ ਇਹ ਤਾਂ ਕਦੀ ਵੀ ਨਾ ਮੈਂ ਧਿਆਨ ਮਾਰੇ ਠੰਡ ਲੱਗਣੀ ਹੋਰ ਕੰਬਲ ਪਾਵਾਂ ਕਹਿੰਦੀ ਨਹੀਂ
ਹਾਂ ਇਹ ਵੀਡੀਓ ਕਰਕੇ ਹੁੰਦੀ ਆ।
ਅੱਛਾ ਇਹ ਸੁਣੀ ਹੋਰ ਸੁਣੀ ਮੈਂ ਹੁਣ ਗ- ਬੜੀਆਂ ਜਿਹੜੀਆਂ ਗੱਲਾਂ ਨਾ ਸੱਚੀਆਂ ਜਿਹੜੀਆਂ ਸੱਚੀਆਂ ਗੱਲਾਂ ਨਾ ਉਹ ਤਾਂ ਬੇਬੇ ਮੈਂ ਹੁਣ ਮੈਨੂੰ ਨਾ ਜਾਣ ਕੇ ਗੁੱਸਾ ਨਾ ਚੜਾਈ ਮੈਂ ਸੱਚੀਆਂ ਗੱਲਾਂ ਦੱਸਾਂ ਅਹ ਰਾਤ
ਐ ਮੈਂ ਤਰਲੇ ਮਾਰਦੀ ਫਿਰਾਂ ਪਰ ਇਹ ਨਹੀਂ ਜਾਣਦੀ ਕੱਖ ਰਿਹਾ ਤੇਰੇ ਕੋਲ ਸੱਚੀਆਂ ਤੂੰ ਤਾਂ ਸੱਚ ਹੀ ਇੱਕ ਵੀ ਨਹੀਂ ਕਹਿੰਦੀ ਇੱਕ ਸੱਚੀ ਨਹੀਂ ਕਹਿੰਦੀ।
ਆ ਰੋਣ ਕਿਉਂ ਲੱਗੀ ਆਂ? ਮੈਂ ਜੀਂਦੀ ਆ ਅਜੇ ਅਜੇ ਨਾ ਰੋ ਮੈਨੂੰ
ਮੈਂ ਤਾਂ ਰੋਂਦੀ ਨੀ ਕੋਈ ਕੌਣ ਰੋਂਦਾ?
ਆ ਰੋਣ ਤੇ ਡਈ ਵੀ ਖਰੇ ਕੁਲਦੀਪ ਹੈ ਨੀ ਗੀ
ਆਹ ਅੱਖਾਂ 'ਚ ਪਾਣੀ ਉੱਦਾਂ ਅੱਗ ਲੱਗੀ ਭਰੀ ਅੱਖਾਂ ਮੇਰੀਆਂ। ਮੈਂ ਨਹੀਂ ਰੋਂਦੀ ਮੈਂ ਤੈਨੂੰ ਦੱਸਦੀ ਹਾਂ ਇਹ ਨਹੀਂ ਇਹ ਇਹ- ਇਹਨਾਂ ਸਾਡੀ ਇਹ ਸਮਝਦੀ ਵੀ ਮੇਰੀ ਸੱਸ ਹੈ ਜਾਂ ਹੈ ਤਾਂ ਤੇਰੀ ਸੱਸ ਹੀ ਹੈ, ਚਾਹੇ ਚੰਗੀ ਹੈ ਚਾਹੇ ਮਾੜੀ ਹੈ ਚਾਹੇ ਚੰਗੀ ਹੈ।
ਦਿਲਾ ਪੁੱਠੀ ਗੱਲ ਸਾਹਮਣੇ ਕਹਿੰਦੀ ਕੈਮਰੇ ਤੇ ਕਿ ਲੋ- ਲੋਕਾਂ ਨੂੰ ਨਾ। ਚੰਗੀਆਂ ਚਾਹੇ ਮਾੜੀਆਂ ਸਾਡੀਆਂ ਮਾਡਲਾਂ ਗਈਆਂ ਰੁੱਸ। ਮਾਡਲਾਂ ਨਹੀਂ ਇੱਕ ਮਾਡਲ ਰੁੱਸ ਗਈ ਅੱਜ ਸਾਡੀ ਬੀਬੀ ਰੁੱਸ ਗਈ ਭਰਾਵਾ ਇਹ ਚ ਕੋਈ ਸ਼ੱਕ ਨਹੀਂ। ਬੀਬੀ ਨਾਲ ਹੁਣ ਗੁੱਸਾ ਥੋੜਾ ਜਿਹਾ ਸਾਬੀ ਸੱਚੀ ਤਸੀਂ ਜ਼ਿਆਦਾ ਕਰਨ ਲੱਗ ਪਈ ਨਾ।
ਬੀਬੀ ਫੀਲਿੰਗ ਜ਼ਿਆਦਾ ਚੁੱਕਣ ਲੱਗ ਪਈ ਹੁਣ ਕਿ ਮੇਰੇ ਬਿਨਾਂ ਕੁਛ ਵੀ ਨਹੀਂ ਹੈਗੇ।
ਬੀਬੀ ਨਾਲ ਭਰਾਵਾ ਗੱਲਾਂ ਹੋਰ ਹੀ ਕਰਨ ਲੱਗ ਪੈਂਦੀ ਫੇਰ ਅੱਜ ਮੈਂ ਨਾ ਬੀਬੀ ਨਾਲ ਨਹੀਂ ਬਣਾਇਆ ਵਲੌਗ ਸਿੱਧੀ ਪੱਧਰੀ ਗੱਲ ਆ ਹੁਣ ਬੀਬੀ ਥੋੜਾ ਜਿਹਾ ਕੀ ਕਹਿੰਦੇ ਹੁੰਦੇ ਆ ਪਿਆਰ ਦੇ ਲਹਿਜੇ ਚ ਆਊਗੀ ਫੇਰ ਬਣਾਉਣਾ।
ਅੱਜ ਕੱਚੀ ਹੈ ਵੀ ਇਹ ਬਣਾਉਣਾ
ਬੀਬੀ ਨਾਲ ਇੰਨਾ ਪਿਆਰ ਕਰੀਦਾ ਪਰ ਬੀਬੀ ਨਾਲ ਬੀਬੀ ਨੂੰ ਮੈਂ ਦੱਸਦਾ ਵੀ ਆ ਮੈਂ ਕਿਹਾ ਬੀਬੀ ਵੀ ਆਪਾਂ ਵੀਡੀਓ ਵੀ ਬਣਾਉਂਦੇ ਆ ਕੋਈ ਹਾਸਾ ਮਜ਼ਾਕ ਹੀ ਆ ਮਤਲਬ ਕੋਈ ਗੱਲ ਨਹੀਂ ਇੱਦਾਂ ਦੀ। ਫਿਰ ਬੀਬੀ ਗੁੱਸਾ ਕਰ ਜਾਂਦੀ ਫਿਰ ਮੈਂ ਕਿਹਾ ਚੱਲ ਯਾਰ ਨਹੀਂ ਬਣਾਉਂਦੇ ਵਲੌਗ ਕਿਹੜੀ ਗੱਲ ਆ ਹਨਾ? ਤੇ ਅੱਜ ਆਪਾਂ ਨਹੀਂ ਬਣਾਇਆ ਤੇ ਕੋਈ ਗੱਲ ਨਹੀਂ ਇੱਧਰ ਉੱਧਰ ਦਾ ਪਾ ਦਿਆਂਗੇ।
ਹੂੰ
ਦੇਖਦੇ ਤੇ ਮੈਨੂੰ ਪਤਾ ਤੁਸੀਂ ਬੀਬੀ ਨੂੰ ਹੀ ਹੋ ਪਰ ਪਰ ਮੇਰੀ ਮਜਬੂਰੀ ਹੈ ਕਿ ਬੀਬੀ ਨੇ ਨਹੀਂ ਅੱਜ ਕੋਈ ਗੱਲਬਾਤ ਨਹੀਂ ਕੀਤੀ। ਫਿਰ ਮੈਂ ਕਿਹਾ ਚੱਲ ਆਪਾਂ ਕੀ ਕਹਿੰਦੇ ਨੇ ਰੁਟੀਨ ਕਿਉਂ ਤੋੜਨੀ ਹੈ ਵਲੌਗ ਦੀ? ਤੇ ਹੁਣ ਆਪਾਂ ਲੱਗੇ ਆ ਵਲੌਗ ਲੂਗ ਦੇਖਣ ਲੰਮੇ ਪੈ ਕੇ ਥੱਲੇ।
ਹੂੰ
ਤੇ ਬੀਬੀ ਬਿਨਾਂ ਹੈ ਤੇ ਸਾਨੂੰ ਕੁਛ ਨਹੀਂ ਆ ਪਰ ਬੀਬੀ ਚੌੜ ਚ ਆ ਪੂਰੀ ਹਲੇ।
ਹੂੰ
ਕਿਉਂ ਉਸਤਾਦ? ਹਾਂ ਆਓ ਸਾਡੀ ਇੱਕ ਮਾਡਲ ਤੇ ਵਿਚਾਰੀ ਬਿਲਕੁਲ ਰੈਡੀ ਇਹ ਆਓ ਆ ਗਏ ਆ ਆ ਲੈ।
ਦੇ।
ਪਤਾ ਕੀ?
ਉਹਨੂੰ ਵੀ ਆਪਾਂ ਚਲੋ ਗੁੱਸੇ ਉਹ ਉਹ ਉਹਦੀ ਸ਼ੁਰੂ ਤੋਂ ਆਦਤ ਏਦਾਂ ਦੀ ਹੈ ਤੇ ਮੈਂ ਤਾਂ ਗੁੱਸਾ ਨਹੀਂ ਕਰਦੀ ਕਿਉਂਕਿ ਚਲੋ ਭੇਤ ਪਾ ਲਿਆ ਮੈਂ ਹਨਾ।
ਹਾਂ ਆਹੋ
ਤੇ ਉਹ ਮੈਂ ਕੀ ਕੀਤਾ ਵੀ ਤ- ਅਹ ਕਹਿੰਦੀ ਸੀ ਵੀ ਮੰਜਾ ਮੈਨੂੰ ਨਾ ਇਹ ਚੁੱਭਦਾ ਆ ਓਦਾਂ ਤਾਂ ਮੰਜਾ ਬੜਾ ਸੋਹਣਾ ਕੰਬਲ ਵਿਛਾਇਆ।
ਹੂੰ
ਮੈਂ ਕਿਹਾ ਵੀ ਤਲਾਈ ਵਿਛਾਉਣੀ ਆ ਹਨਾ। ਤੇ ਤਲਾਈ ਵਿਛਾਉਣ ਲੱਗੀ ਤੇ ਮੈਂ ਕਿਹਾ ਵੀ ਉੱਠੋ ਮੈਂ ਤਲਾਈ ਵਿਛਾਉਣੀ ਆ।
ਹੂੰ
ਹਾਂ।
ਨਹੀਂ ਮੈਂ ਮੈਂ ਇਹ ਤੇ ਠੀਕ ਆ ਫਲਾਣ ਢਮਕਾਣ ਮੈਂ ਮਹੀਂ ਮਨਾਇਆ ਮੁਨਿਆ ਮੈਂ ਕਿਹਾ ਨਹੀਂ ਵੀ ਇਹ ਤਲਾਈ ਨਾਲ ਜਰਾ ਮੰਜਾ ਨੀਵਾਂ ਹੋ ਗਿਆ ਤੇ ਉੱਠਣ ਨੂੰ ਸੌਖਾ ਹੋ ਜਾਏਗਾ ਤੈਨੂੰ ਹਨਾ।
ਅੱਛਾ। ਹਾਂ ਹਾਂ।
ਬਸ ਇੱਥੋਂ ਹੀ। ਉਹ ਮੈਂ ਕੱਪੜੇ ਫੜ ਕੇ ਪਰਾਂ ਕੀਤੇ ਤੇ ਕਹਿੰਦੀ ਸੁੱਟ ਦਿੱਤੇ ਕੱਪੜੇ। ਆਹ ਗੱਲ।
ਹਾਂ ਭਰਾਵਾ ਬਹੁਤ ਅਸਲ 'ਚ ਨਾ
ਆ ਇੱਥੋਂ ਹੀ
ਗੁੱਸੇ ਹੋ ਗਏ ਆ
ਅਹ ਬੀਬੀ ਨਾ ਅਹ, ਕੋਈ ਨਹੀਂ ਸਮਝਾਉਂਦੇ ਤੁਹਾਡੇ ਸਾਹਮਣੇ ਜਾ ਕੇ ਆਪਾਂ ਥੋੜਾ ਉਹਦੇ ਬਗੈਰ ਸਾਡਾ ਗੁਜ਼ਾਰਾ ਨਹੀਂ ਹੈਗਾ ਪਰ ਮੈਂ ਨਾ ਬੀਬੀ ਨੂੰ ਅਸਲ ਵਿੱਚ ਨਾ ਮੈਂ ਤੁਹਾਨੂੰ ਦੱਸਦਾ ਆ।
ਨਹੀਂ ਉਹਦੇ ਬਗੈਰ ਸਾਡਾ ਗੁਜ਼ਾਰਾ ਹੈ ਨਹੀਂਗਾ ਇਹ ਨੂੰਹਾਂ ਤੇਰੇ ਕੋਲ ਰਹਿਣ ਤੇ ਫਿਰ ਕੱਲ੍ਹ ਦੀ ਰਾਤ ਦੀ ਗੱਲ ਸੁਣੀ ਤੇ ਮੈਂ ਰਾਤ ਮਨਪ੍ਰੀਤ ਆਈ ਤੇ ਸਾਡਾ ਨੂੰਹ ਸੱਸ ਦਾ ਬੜਾ ਪਿਆਰ ਹੈ ਕਿਉਂਕਿ ਮੈਂ ਉਹਨਾਂ ਨੂੰ ਪਿਆਰ ਕਰਦੀ ਉਹਨਾਂ ਨੇ ਮੈਨੂੰ ਮਾੜੀ ਕਿੱਦਾਂ ਕਹਿ ਦੇਣਾ ਹਨਾ।
ਹਾਂ।
ਤੇ
ਹੁਣ ਜਾ ਕੇ ਤੇ ਆਪਾਂ ਸਾਰਿਆਂ ਨੇ ਮਨਾ ਵੀ ਲੈਣਾ ਆ। ਮੈਂ ਕਿਹਾ ਯਾਰਾ ਦੋ ਕੁ ਘੰਟੇ ਥੋੜਾ ਜਿਹਾ ਬੀਬੀ ਨਾਲ ਥੋੜੀ ਨਾਰਾਜ਼ਗੀ ਜ਼ਾਹਰ ਕਰਦੇ ਆ ਵੀ ਮਤਲਬ ਕਿ ਬੀਬੀ ਨੂੰ ਵੀ ਪਤਾ ਲੱਗੇ ਕਿ ਯਾਰ ਮੇਰੇ ਨਾਲ ਇੰਨਾ ਕਰਦੇ ਫਿਰ ਮੈਂ ਹਨਾ। ਤੇ ਸਾਬੀ ਨੂੰ ਪਤਾ ਮੈਂ ਬਹੁਤ ਪਿਆਰ ਕਰਦਾ ਬੀਬੀ ਨਾਲ ਕਦੀ ਸਾਰੇ ਹੀ ਮਤਲਬ ਸ-
ਸਾਰੇ ਕਰੀਦਾ ਪਿਆਰ
ਘੰਟਾ ਕੁ ਕੋਠੇ ਤੇ ਨਹੀਂ ਜਾਣਾ ਉਹਨਾਂ ਨੂੰ ਪਤਾ ਲੱਗ ਜਾਣਾ ਬਾਹਰ ਜਾਣਾ
ਘੰਟਾ ਇੱਕ ਕੋਠੇ ਤੇ ਨਹੀਂ ਜਾਣਾ ਘੰਟੇ ਤੋਂ ਬਾਅਦ ਤੁਹਾਡੇ ਸਾਹਮਣੇ ਹੀ ਸਾਰੀ ਵੀਡੀਓ ਬਣੇਗੀ। ਮਤਲਬ ਕਿ ਗੱਲਬਾਤ ਪੁੱਛਾਂਗੇ ਕੀ ਗੱਲਬਾਤ ਹੋਈ ਆ ਫਿਰ ਮਨਾਵਾਂਗੇ।
ਤੇ ਫਿਰ ਇਹ ਨਹੀਂ ਹੈਗਾ ਕਿ ਆਪਾਂ ਦੋ ਹੈ ਅਮਰਤ?
ਹਾਂਜੀ। ਚੱਲੇ ਆ ਹੁਣ ਆਪਣੇ ਪਰਮ ਪੂਜਯ ਸ਼੍ਰੀ ਦੇਵੀ ਮਿਸ ਮਿਸ ਕੈਲਾਸ਼ ਕੌਰ ਜੀ।
ਏਦਾਂ ਨਹੀਂ ਹੁੰਦਾ
ਮੈਂ ਮਨਾਉਣਾ ਨਾ ਹੁਣ ਮੈਨੂੰ ਹੀ ਮਨਾਉਣਾ ਪੈਣਾ। ਪਹਿਲਾਂ ਤੂੰ ਪਹਿਲਾਂ ਤੂੰ ਪਹਿਲਾਂ ਤੂੰ ਡੰਡ ਪਹਿਲਾਂ ਤੂੰ ਡੰਡ ਹਾਂ ਦੋਨੇ ਜਾਣੇ ਮਾਰਦੇ ਆਪਾਂ ਬਣਾਓ ਲਾਚਾ ਜੀ।
ਤੁਸੀਂ ਦੋਨੇ ਜਾਓ ਫੜਾਓ ਚਲੋ।
ਕੋਈ ਨਹੀਂ ਚਲੋ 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 ਤਰੀਕੇ ਆ ਜਾਓ ਉੱਪਰ।
ਨਹੀਂ, ਚਲੋ ਪਹੁੰਚੋ ਮੈਂ ਆ ਗਿਆ।
ਵਾਹਿਗੁਰੂ ਵਾਹਿਗੁਰੂ। ਤਰੀਕੇ ਨਾਲ ਮਨਾਵਾਂਗੇ ਨਾ ਅੱਜ ਤਰੀਕੇ ਨਾਲ ਮਨਾਵਾਂਗੇ। ਉਹ ਆ।
ਗੁੱਸੇ ਹੋਣ ਲੱਗਿਆ ਤੇਰੇ ਕੋਲ
ਬਸ ਇਹਨੇ
ਦੇਖ ਡੰਡ ਪਾਈ ਦੇ ਦੇ।
ਬਸ ਕਰ ਡੰਡ ਤਾਂ ਲਿਆ
ਨਾੜ ਚੜਾ ਲੈਣੀ ਮੁੜ ਕੇ ਟੀਕਾ ਲਵਾਉਣਾ ਪੈਣਾ।
ਸੱਤ ਡੰਡ ਮਾਰੇ ਆ।
ਬਸ ਭਾਈ ਨਾ ਚੱਲ
ਜੇ ਟੁੱਟ ਗਈ ਨਾ ਲੱਤ।
ਇਹ ਬੀਬੀ ਕੀ ਕਰਨ ਦਿਆ ਅੱਜ?
ਆ ਲੈ ਸੱਟ ਲੱਗੀ ਆ ਕਰੀ ਇੱਧਰ ਬਸ ਕਰ ਹਾਂ।
ਸੱਟ ਲੱਗੀ ਲੱਤ ਤੇ। ਬਹਿ ਜਾ ਬਹਿ ਜਾ ਹੁਣ ਬਹਿ ਜਾ।
ਕੋਈ ਨੀ। ਹਾਂ ਕੋਈ ਗੱਲ ਨਹੀਂ।
ਪ੍ਰੋਬਲਮ ਕੀ ਆ?
ਕਿੰਨਾ ਗੁੱਸਾ ਕਿਉਂ ਜ਼ਾਹਿਰ ਕਰਦੇ ਤੁਸੀਂ?
ਕਿਉਂ ਇੰਨਾ ਮਤਲਬ?
ਨਹੀਂ ਨਹੀਂ ਮੈਂ ਗੁੱਸਾ ਤਾਂ
ਪ੍ਰੋਬਲਮ ਆ ਕੀ ਰਹੀ
ਨਹੀਂ
ਮੈਂ ਤਾਂ
ਆ
ਇੱਕ ਤੇ ਗੱਲ ਹੁੰਦੀ ਕਿ ਬੰਦੇ ਦੀ ਸਿਹਤ ਨਾ ਠੀਕ ਹੋਏ ਤੇ ਬੰਦੇ ਦਾ ਦਿਲ ਨਹੀਂ ਕਰਦਾ ਗੱਲ ਕਰਨ
ਗੱਲਾਂ ਹੀ ਦੱਸੀਆਂ
ਹਾਂਜੀ ਹਾਂਜੀ
ਨੂੰ।
ਤੇ ਸਿਹਤ ਮੇਰੀ ਠੀਕ ਹੈ ਜੀ।
ਕੀ ਆ
ਨਾ ਵਧੀ ਤਾਂ ਨਾ ਘਟੀ ਹੈ।
ਅੱਛਾ
ਨਹੀਂ ਜੇ ਤਾਂ ਤੁਸੀਂ ਕਹਿੰਦੇ ਮੈਂ ਸਪੇਅਰ ਪਾਰਟਸ ਚੇਂਜ ਸਾਰੇ ਕਰਾ ਲਈਏ ਫਿਰ ਔਖੇ ਸੌਖੇ ਹੋ ਗਏ ਥੋੜਾ ਜਿਹਾ
ਆਹੋ।
ਗੋਡੇ ਪਵਾ ਦਈਏ
ਲੋਨ ਚੱਕਣਾ ਪੈਣਾ। ਜੇ ਤੁਸੀਂ ਕਹਿੰਦੇ ਆ ਤਾਂ ਸਪੇਅਰ ਪਾਰਟ ਸਾਰੇ ਚੇਂਜ ਕਰਾ ਲਈਏ।
ਕਰਾ ਦਈਏ ਗੋਡੇ ਗਾਡੇ ਪਵਾ ਦਈਏ।
ਗੋਡਾ ਕੋ ਕੰਨ ਦੇ ਵਿੱਚ ਹਵਾ ਵਗਦੀ ਆ ਜਾਂ ਅੱਖਾਂ ਦੇ ਵਿੱਚ ਝੁਰਝਰੀ ਆਉਂਦੀ ਆ।
ਨਹੀਂ ਮੈਂ ਨਹੀਂ ਮੈਂ ਨਹੀਂ ਨਹੀਂ ਉਹ ਤਾਂ ਪਾਣੀ ਫੇਰ ਵਗਦਾ ਉਹ ਕਹਿੰਦੀ ਇਹ ਤੂੰ ਰੋਂਦੀ ਮੈਂ ਰੋਂਦੀ ਨਹੀਂ ਪਾਣੀ ਵਗਦਾ ਅੱਖਾਂ 'ਚ।
ਜੇ ਕੋਈ ਗੋਡਾ ਬੈਂਡ ਨਹੀਂ ਹੁੰਦਾ ਜਾਂ ਕੋਈ ਕੂਹਣੀ ਦੇ ਵਿੱਚ ਰਗੜ ਰੁਗੜਿਆ।
ਉਹ ਨਹੀਂ ਮੇਰਾ ਨਹੀਂ ਮੇਰਾ ਸਭ ਕੁਝ ਠੀਕ ਆ।
ਠੀਕ ਆ?
ਠੀਕ ਆ ਸਭ।
ਤੇ ਪ੍ਰੋਬਲਮ ਕਿੱਥੇ ਆ ਰਹੀ ਆ?
ਕੋਈ ਵੀ ਨਹੀਂ ਕੋਈ ਵੀ ਨਹੀਂ।
ਹੈ ਆ ਰਹੀ ਆ।
ਨਹੀਂ ਉਹ ਨਹੀਂ ਮੈਂ ਕਿਹਾ
ਰਹੀ ਆ ਕੋਈ?
ਇਹ ਬੀਬੀ ਇਹ ਮੇਰੇ ਹਿਸਾਬ ਨਾਲ ਨਾ
ਕੋਈ ਨਹੀਂ ਆਈ। ਪਾਪਾ ਵਾ ਟੁੱਟਿਆ ਇੱਧਰ ਦਾ।
ਸ- ਸ- ਗੱਲ ਸੁਣ
ਉਹ ਭਰਾ ਪਾਵਾ ਸੇਕ ਲੈ ਉੱਧਰ ਬਹਿ ਕੁਰਸੀ ਤੇ ਪਾਵਾ ਟੁੱਟਿਆ।
ਹਾਂਜੀ।
ਜਾਂ ਸਿਹਤ ਨਹੀਂ ਠੀਕ ਰਹਿੰਦੀ ਕਿ।
ਬੋਲਣ ਨੂੰ ਕਿਸੇ ਦੇ ਜਦ ਬੰਦੇ ਦਾ ਠੀਕ ਨਾ ਨਾ ਤੇ ਫਿਰ ਬੰਦੇ ਦਾ ਕਿਤੇ ਮੂੰਹ ਮੱਥੇ ਲੱਗਣ ਨੂੰ ਦਿਲ ਨਹੀਂ ਕਰਦਾ।
ਨਹੀਂ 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 ਸਿਹਤ ਤਾਂ ਠੀਕ ਆ ਉਹ ਤੁਹਾਡੀਆਂ ਉਹ ਗੱਲਾਂ ਹੀ ਜਿਹੜੀਆਂ ਦੱਸਦਾ ਵਾ।
ਹਾਂਜੀ। ਹਾਂ।
ਉਹਨਾਂ ਗੱਲਾਂ ਨਾ ਬੀਬੀ ਫੀਲ ਨਹੀਂ ਕਰਨੀਆਂ ਉਹ ਇਧਰੋਂ ਸੁਣੀਆਂ ਇਧਰੋਂ ਕਿਉਂਕਿ ਸੌਂਦਾ ਤੈਨੂੰ
ਮਤਲਬ ਗ-
ਉਹ ਠੀਕ
ਹੈ ਨਹੀਂ ਆ ਤੇ
ਅਸਲ ਵਿੱਚ
ਉਹ ਤਾਂ ਦ- ਦੱਸਣਗੇ
ਗੱਲ ਵੀ ਨਹੀਂ ਸੁਣਨੀ ਕਿਸੇ ਦੀ ਉਹ ਵੀ ਕੱਢ ਦੇਣੀ।
ਅਸਲ ਵਿੱਚ ਗੁਜ਼ਾਰਾ ਤੁਹਾਡਾ ਦੋਨਾਂ ਦਾ ਇੱਕ ਦੂਜੇ ਬਿਨਾਂ ਨਹੀਂ ਆ।
ਨਹੀਂ ਹੋ ਜਾਂਦਾ ਗੁਜ਼ਾਰੇ ਨੂੰ ਕੀ ਆ ਗੁਜ਼ਾਰੇ ਨੂੰ ਕੀ ਆ ਗੁਜ਼ਾਰੇ ਨੂੰ
ਹੋ ਜਾ ਆ ਤੇ ਆ ਵੇਖੋ ਜੀ ਗੱਲ ਬੀਬੀ ਦੀ ਸੁਣੋ। ਬੀਬੀ ਨੇ ਕੀ ਗੱਲ ਕਹੀ ਆ ਕਿਹੜੇ ਲੈਵਲ ਕਹਿੰਦੀ ਗੁਜ਼ਾਰਾ ਹੋ ਜੂ।
ਗੁਜ਼ਾਰੇ ਨੂੰ ਕੀ ਹੈ ਆ ਗੁਜ਼ਾਰੇ ਨੂੰ ਕੀ ਆ ਗੁਜ਼ਾਰਾ ਤਾਂ ਇਹ ਆਪਣੇ ਕੋਲ ਹੀ ਆ ਸਭ ਕੁਝ ਇਹ ਆਪਣੇ ਜ਼ੁਬਾਨ 'ਚ ਹੀ ਆ ਸਭ ਕੁਝ ਨਹੀਂ ਮੈਨੂੰ ਕੋਈ ਫਰਕ ਨਹੀਂ ਗਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਹਾਂ
ਹੋ ਜੂ ਅੱਛਾ। ਅੱਛਾ ਮਤਲਬ ਕੀ ਰਹਿ ਸਕਦੀ ਤੂੰ? ਇਹ ਤੇ ਹੁਣ ਫੇ ਗੱਲਾਂ ਸਮਝ ਗਏ ਤੁਸੀਂ ਕਿ ਨਹੀਂ ਸਮਝ ਗਏ?
ਗੱਲਾਂ ਤਾਂ ਦੀਆਂ ਹੋ ਗਈਆਂ ਨਾ।
ਸਮਝ ਗਏ ਆ ਸਮਝਦੇ ਆ
ਮਤਲਬ ਤੂੰ ਪਰਵਾਹ ਘੱਟ ਕਰਦੀ ਆ ਕਿ ਹੁਣ ਹੈ ਜੱਟੀ ਪੰਜਾਬ ਦੀ ਪਰਵਾਹ ਘੱਟ ਕਰਦੀ।
ਹਾਂਜੀ? ਜੱਟੀ ਪੰਜਾਬ ਦੀ ਅਣਖ ਜ਼ਿਆਦਾ ਆ ਤਰਸੇਮ ਹੁਣੀ ਭਰਾ ਆ ਇਹਨਾਂ
ਕਣਕ ਜ਼ਿਆਦਾ।
ਉਹ ਨਹੀਂ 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 ਭਰਾਵਾ ਨਹੀਂ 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 ਉਹ ਨਹੀਂ ਨਹੀਂ ਕੋਈ ਗੱਲ ਨਹੀਂ ਭਰਾਵਾ
ਦੇ। ਫਲਾਈਂਗ ਅਫਸਰ। ਨਹੀਂ ਗੱਲ ਤੇ ਹੈਗੀ ਆ। ਉਹਨਾਂ ਨੂੰ ਪਤਾ ਆ ਵੀ ਤਰਲੇ ਵੱਜਣੇ ਆ ਇਹਨਾਂ ਦੇ ਇਹਨਾਂ ਦੇ ਵੱਜ- ਤਰਲੇ ਇਹਨਾਂ ਨੇ ਮਾਰਨੇ ਹੀ ਆ।
ਕੋਈ
ਇਹ ਕੁੱਤੇ ਆ ਇਹ ਕੁੱਤਿਆਂ ਨੇ ਮੇਰੇ ਤਲੀਏ ਚੱਟਣੇ ਹੀ ਆ।
ਉਹ ਨਹੀਂ ਬਾਬਾ ਮੈਂ ਨਹੀਂ ਏਦਾਂ ਦੀ ਗੱਲ ਕਰਦੀ
ਹੂੰ ਅੱਛਾ।
ਨਹੀਂ ਨਹੀਂ ਗੱਲ ਇਹੀ ਆ ਗੱਲ ਇਹੀ ਆ।
ਨਹੀਂ ਮੈਂ ਕਿਹਾ ਨਹੀਂ ਨਹੀਂ ਨਹੀਂ
ਇੱਕ ਮਾਡਲ ਤੇ ਮੇਰੀ ਚਲ ਗਈ ਥੱਲੇ। ਆ ਤੇ ਇੱਧਰ ਉੱਪਰ ਤੂੰ ਖਫਾ ਹੋ ਕੇ ਬੈਠੀ ਆ।
ਨਹੀਂ ਮੈਂ ਨਹੀਂ ਕੋਈ ਬੈਠੀ ਇਹ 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 ਤਾਂ ਤੁਹਾਡੀ ਗੱਲ
ਤੇ ਸਾਲਾ ਮੇਲ ਐਕਟਰ ਕੀ ਕਰਨ?
ਕਿੱਦਾਂ ਬੀਬੀ ਉਂਗਲ ਕਿੱਦਾਂ ਆ? ਉਂਗਲ ਕਿੱਦਾਂ ਆ?
ਉਂਗਲ ਸਿੱਧੀ ਹੈ ਮੇਰੀ।
ਆਏ।